ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਅਸੀਂ ਵੀ ਠੀਕ ਠਾਕ ਹਾਂ ਜੀ ਵਾਹਿਗੁਰੂ ਦੀ ਮਿਹਰ ਨਾਲ। ਅੱਜ ਕਰਦੇ ਹਾਂ ਤੁਹਾਡੇ ਨਾਲ ਆਪਾਂ ਅਦਰਕ ਦੀ ਦਾਲ ਦੀ ਵੀਡੀਓ ਸਾਂਝੀ। ਆਪਾਂ ਦੋ ਪਿਆਜ਼ ਲੈ ਲਏ, ਇਹ ਆਹ ਟਮਾਟਰ ਲੈ ਲਿਆ, ਲਸਣ ਲੈ ਲਿਆ, ਆਹ ਇੰਨਾ ਕੁ ਅਦਰਕ ਲੈ ਲਿਆ। ਇਹ ਬਾਅਦ ਆਪਦੀ ਫੈਮਿਲੀ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਆ। ਆਪਣੀ ਫੈਮਿਲੀ ਵੀ ਕੁਛ ਠੀਕ ਹੀ ਆ ਅਤੇ ਕੁਛ ਜ਼ਿਆਦਾ ਨਹੀਂ ਖਾ ਹੁੰਦੀ ਦਾਲ, ਇਹ ਥੋੜ੍ਹੀ ਥੋੜ੍ਹੀ ਖਾ ਹੁੰਦੀ ਆ, ਇਹ ਸਟਰੋਂਗ ਜਿਹੀ ਵਾਹਵਾ ਬਣ ਜਾਂਦੀ ਹੈ। ਅਤੇ ਮੈਨੂੰ ਲੱਗਦਾ ਨਹੀਂ ਵੀ ਆਮ ਕੋਈ ਬਣਾਉਂਦੇ ਹੋਣ, ਕੋਈ ਘਰ ਭਾਵੇਂ ਬਣਦੀ ਹੋਵੇ, ਸਾਡੇ ਘਰ ਆਮ ਹੀ ਬਣਦੀ ਆ। ਅਸੀਂ ਥੋੜ੍ਹੇ ਦਿਨਾਂ ਤੋਂ ਬਣਾਉਂਦੇ ਰਹਿੰਦੇ ਹਾਂ। ਮੈਂ ਇੱਥੇ ਆ ਕੇ ਬੱਚਿਆਂ ਕੋਲੇ ਬਣਾਈ ਸੀ, ਬੇਟੇ ਨੂੰ ਬਹੁਤ ਪਸੰਦ ਲੱਗੀ, ਕਹਿੰਦਾ ਮੰਮੀ ਇੰਡੀਆ ਹੀ ਜਮਾਂ ਐਂ ਲੱਗਦਾ ਜਿਵੇਂ ਇੰਡੀਆ ਹੀ ਬੈਠੇ ਹੁੰਦੇ ਹਾਂ, ਇੱਦੋਂ ਪਹਿਲਾਂ ਕਦੇ ਖਾਧੀ ਨਹੀਂ ਸੀ, ਤੇਰੇ ਆਈ ਤੋਂ ਹੀ ਖਾਧੀ ਆ ਅਤੇ ਮੈਨੂੰ ਬਹੁਤ ਵਧੀਆ ਲੱਗਦੀ ਆ। ਆਪ ਇੰਨਾ ਕੁ ਅਦਰਕ ਲੈ ਲਿਆ, ਆਹ ਪਿਆਜ਼ ਲੈ ਲਏ, ਦੋ ਪਿਆਜ਼ ਲੈ ਲਏ, ਟਮਾਟਰ ਅਤੇ ਲਸਣ। ਲਸਣ ਹੋ ਸਕਦਾ ਬਾਹਲਾ ਲੱਗੇ, ਵਿੱਚ ਦੋ ਤਿੰਨ ਰੱਖ ਲੂੰਗੀ ਗੱਠੀਆਂ ਜਿਹੀਆਂ, ਅਤੇ ਜੇ ਪਾਉਣਾ ਪਾ ਵੀ ਸਕੂੰ ਜਾਂ ਦੇਖੂੰਗੀ ਛਿੱਲਣ ਦੇ 'ਤੇ ਪਤਾ ਲੱਗੂਗਾ। ਅਤੇ ਬਹੁਤ ਵਧੀਆ ਬਣਦੀ ਹੈ, ਤੁਸੀਂ ਵੀ ਟਰਾਈ ਕਰਿਓ ਖਾਣ ਦੀ, ਆਹ ਬਣਾਇਓ ਕਦੇ ਅਤੇ ਬਹੁਤ ਵਧੀਆ ਬਣਦੀ ਹੈ। ਅਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਸਾਡੇ ਪਿੰਡਾਂ ਵੱਲ ਮੈਂ ਹੁਣ ਪਿੱਛੇ ਜਿਹੇ ਵੀ ਗਈ ਸੀਗੀ ਸਿਆਲ ਦੇ ਵਿੱਚ, ਇੱਕ ਦੋ ਘਰ ਹਜੇ ਵੀ ਆ ਜਿਹੜੇ ਇਹਨੂੰ ਆਦਾ ਕਹਿੰਦੇ ਆ। ਤੁਸੀਂ ਵੀ ਦੱਸਿਓ ਵੀ ਕਦੇ ਆਦਾ ਕਿਹਾ ਸੀ ਤੁਸੀਂ? ਪਰ ਮੈਨੂੰ ਵੀ ਪਤਾ ਅਸੀਂ ਹਾਂ ਅਸੀਂ ਵੀ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀਗੇ, ਸਾਡੀਆਂ ਦਾਦੀਆਂ ਕਹਿੰਦੀਆਂ ਹੁੰਦੀਆਂ ਸੀ। ਹੁਣ ਤਾਂ ਵੈਸੇ ਉਹ ਵੀ ਕਹਿਣੋਂ ਹਟ ਗਏ, ਅਦਰਕ ਕਹਿਣ ਲੱਗ ਗਏ। ਅਤੇ ਇੱਥੇ ਤਾਂ ਜਿੱਥੇ ਸਾਡਾ ਆਪਦਾ ਪਿੰਡ ਹੈ, ਇੱਥੇ ਤਾਂ ਅਦਰਕ ਹੀ ਕਹਿੰਦੇ ਸਾਰੇ, ਪਰ ਮੇਰੇ ਪੇਕਿਆਂ ਦੀ ਗੱਲ ਆ ਇਹ। ਅਤੇ ਮੈਂ ਹੁਣ ਪਿੱਛੇ ਜਿਹੇ ਮੈਨੂੰ ਜਾਣ ਦੋ ਤਿੰਨ ਚਾਰ ਦਿਨ ਰਹਿਣ ਲਈ ਪੈਣਾ ਪਿਆ ਸੀ, ਮੈਨੂੰ ਕੰਮ ਸੀ ਕੋਈ, ਉਦੋਂ ਮੈਂ ਉੱਥੇ ਇੱਕ ਦੋ ਦੇਖੇ, ਫਿਰ ਮੈਨੂੰ ਪੁਰਾਣੀ ਯਾਦ ਚੇਤੇ ਆ ਗਈ ਆਦਾ ਕਹਿਣ ਦੀ। ਤੁਸੀਂ ਵੀ ਦੱਸਿਓ ਵੀ ਜ਼ਰੂਰ ਆਦਾ ਕਹਿੰਦਾ ਸੀ ਕੋਈ ਕਿ ਨਹੀਂ ਕਹਿੰਦਾ ਸੀਗਾ। ਫਿਰ ਹੁਣ ਤਾਂ ਸਾਰੇ ਉਹ ਵੀ ਅਦਰਕ ਕਹਿੰਦੇ, ਅਸੀਂ ਵੀ ਕਹਿੰਦੇ, ਪਰ ਹੈਗੇ ਆ ਬਜ਼ੁਰਗ ਹਜੇ। ਚਲੋ ਠੀਕ ਆ, ਆਪਾਂ ਇਹਨੂੰ ਨਾ ਛਿੱਲ ਲੈਂਦੇ ਹਾਂ ਚੰਗੀ ਤਰ੍ਹਾਂ, ਧੋ ਸਮਾਰ ਕੇ ਚੌਪ ਕਰ ਲਾਂਗੇ ਜਾਂ ਗ੍ਰੈਂਡ ਕਰ ਲਾਂਗੇ, ਚੋਪਰ ਦੇ ਵਿੱਚ ਕਰ ਲਾਂਗੇ ਜਾਂ ਗ੍ਰੈਂਡ ਕਰ ਲਾਂਗੇ। ਚਲ ਫਿਰ ਬਣਾਉਣੇ ਆਪਾਂ ਦਾਲ ਇਹ। ਅਤੇ ਜਾਣੀ ਐ ਫਾੜੀਆਂ ਨਹੀਂ ਹੋਣੀ, ਘੁਲੀ ਮਿਲੀ ਜਿਹੀ ਹੋਊ, ਜਿਵੇਂ ਆਪਣੀ ਮਸਰੀ ਮੂੰਗੀ ਹੁੰਦੀ ਹੈ ਜਾਂ ਇਸ ਤਰ੍ਹਾਂ ਦੇਖਣ 'ਚ ਲੱਗਣੀ ਆ। ਚਲੋ ਮੈਂ ਕਰ ਲੈਂਦੀ ਹਾਂ ਤਿਆਰ ਇਹਨੂੰ। ਕਰ ਲਿਆ ਮੈਂ ਚੋਪਰ, ਅਤੇ ਹੁਣ ਆਪਾਂ ਪਿਆਜ਼ ਅਤੇ ਟਮਾਟਰ ਅਤੇ ਲਸਣ ਕਰ ਲੈਂਦੇ ਹਾਂ। ਇਹ ਇਹ ਕਰ ਲੈਂਦੇ ਹਾਂ। ਚੋਪਰ ਕਰ ਲਿਆ, ਹੁਣ ਆਪਾਂ ਇਹਨੂੰ ਤੜਕਾ ਲਾ ਦਿੰਦੇ ਹਾਂ। ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ ਇਹਨੂੰ। ਮੈਂ ਜੀਰਾ ਘਿਓ ਨਹੀਂ ਕਦੇ ਪਾਇਆ, ਉਹ ਜਲ ਜੁਲ ਜਾਂਦਾ, ਇਹ ਨਾਲ ਹੀ ਪਾ ਦਾਂਗੇ।
ਚੰਗੀ ਤਰ੍ਹਾਂ ਨਾ ਬਰਾਊਨ ਹੁੰਦੇ ਤੱਕ ਭੁੰਨ ਲਾਂਗੇ ਆਪਾਂ ਇਹਨੂੰ। ਹਾਂਜੀ, ਬਸ ਇੰਨਾ ਕੁ ਭੁੰਨਣਾ ਇਹਨੂੰ, ਭੁੱਜ ਗਿਆ ਵਧੀਆ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀਗਾ। ਹੁਣ ਆਪਾਂ ਇਹਦੇ 'ਚ ਲੂਣ ਮਿਰਚ ਪਾ ਦਿੰਦੇ ਹਾਂ। ਬਸ ਜਿਵੇਂ ਆਮ ਸਬਜ਼ੀ ਹੁੰਦੀ ਆ ਉਹੀ ਚੀਜ਼ ਆ ਹੁਣ ਤਾਂ ਇਹ। ਹੁਣ ਆਪਾਂ ਲੂਣ ਮਿਰਚ ਪਾ ਦਿੰਦੇ ਹਾਂ ਇਹਦੇ 'ਚ। ਲੂਣ ਤਾਂ ਆਪਦੇ ਟੇਸਟ ਦੇ ਹਿਸਾਬ ਨਾਲ, ਮਿਰਚਾਂ ਵੀ ਆਪਦੇ ਪਸੰਦ ਮੁਤਾਬਕ ਪਾ ਲੈਂਦਾ ਜਿੰਨੀਆਂ ਕੁ ਚਾਹੀਦੀਆਂ। ਚੰਗੀ ਤਰ੍ਹਾਂ ਹਲਦੀ ਜਿਹੀ ਨੂੰ ਆਪਾਂ ਵਧੀਆ ਬਣਾ ਲੈਂਦੇ ਹਾਂ। ਇਹਦੇ ਵਿੱਚ ਹਲਦੀ ਆਪਣੀ ਪੱਕ ਗਈ। ਹੁਣ ਆਪਾਂ ਇਹਦੇ 'ਚ ਨਾ ਪਾਣੀ ਪਾ ਦਿੰਦੇ ਹਾਂ। ਇਹਨੂੰ ਦਸ ਪੰਜ ਤੋਂ ਸੱਤ ਮਿੰਟ ਜਾਂ ਦਸ ਤੱਕ ਆਪਾਂ ਪਕਾਵਾਂਗੇ ਇਹਨੂੰ। ਜਦੋਂ ਐਨ ਵਧੀਆ ਪੱਕ ਜਾਏਗਾ, ਉਦੋਂ ਫਿਰ ਬਾਅਦ 'ਚ ਦੁੱਧ ਪਾ ਕੇ ਨਾਲ ਧਨੀਆ ਪਾ ਲਾਂਗੇ। ਹੁਣ ਆਪਾਂ ਇਹਨੂੰ ਪੱਕ ਉੱਤੋਂ ਢੱਕ ਕੇ ਪਕਾ ਲੈਂਦੇ ਹਾਂ। ਚੈੱਕ ਕਰ ਲੈਂਦੇ ਹਾਂ ਆਪਾਂ ਆਪਣੀ ਦਾਲ। ਹਾਂਜੀ, ਬਣੀ ਪਈ ਆ। ਅੱਠ ਨੌ ਮਿੰਟ ਹੋ ਗਏ ਬਣਦੀ ਨੂੰ। ਤੇ ਆਪਾਂ ਵਿੱਚ ਇਹਦੇ ਦੁੱਧ ਪਾਉਣਾ ਥੋੜ੍ਹਾ ਜਿਹਾ, ਇਹ ਤੁਹਾਡੀ ਆਪਸ਼ਨ ਆ, ਤੁਸੀਂ ਪਾ ਵੀ ਸਕਦੇ ਆ ਤੇ ਨਹੀਂ ਵੀ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਨਹੀਂ ਲੱਗਦਾ, ਪਰ ਆਪਾਂ ਪਾਵਾਂਗੇ ਥੋੜ੍ਹਾ ਜਿਹਾ। ਜਦੋਂ ਦੁੱਧ ਪਾਇਆ ਇਹਨੂੰ ਹਿਲਾਈ ਜਾਇਓ, ਦਾਲ ਫਟ ਨਾ ਜਾਵੇ ਕਿਤੇ, ਇਹ ਉਨਾ ਕੁ ਚਿਰ ਹਿਲਾਉਣੀ ਪੈਂਦੀ ਹੈ। ਬਸ ਦੁੱਧ ਨੂੰ ਜਦੋਂ ਕੇਰਾਂ ਉਬਾਲਾ ਆ ਗਿਆ ਤਾਂ ਸਮਝ ਲਓ ਵੀ ਦਾਲ ਬਣ ਗਈ ਆਪਣੀ। ਆਹ ਥੋੜ੍ਹਾ ਜਿਹਾ ਧਨੀਆ ਪਾ ਦਿੰਦੇ ਹਾਂ ਵਿੱਚ ਇਹਦੇ। ਕਿੰਨਾ ਸੋਹਣਾ ਕਲਰ ਆਇਆ। ਹਾੜੀ ਤਾਂ ਕੋਈ ਹੁੰਦੀ ਕੋਈ ਨਹੀਂ ਇਹਦੇ 'ਚ। ਦੁੱਧ ਨੂੰ ਉਬਾਲਾ ਆ ਗਿਆ, ਗੈਸ ਆਪਾਂ ਬੰਦ ਕਰ ਕੋਈ ਉਨਾ ਚਿਰ ਆਪਾਂ ਹਿਲਾਵਾਂਗੇ ਜਿੰਨਾ ਚਿਰ ਇਹ ਆਪਣੀ ਗਰਮ ਹੋਊਗਾ, ਫਿਰ ਦੁੱਧ ਨਾ ਫਟ ਜੇ ਕਿਤੇ। ਤੇ ਬਹੁਤ ਵਧੀਆ ਬਣੇ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਇਹ ਤਾਂ ਆਪਣੇ ਗਿੱਟਿਆਂ ਗੋਡਿਆਂ ਦੀ ਦਵਾਈ ਵੀ ਅਸਲ 'ਚ ਹੈਗੀ ਆ, ਆਪਾਂ ਨੂੰ ਖਾਣ ਲਈ ਬਹੁਤ ਵਧੀਆ। ਤੁਸੀਂ ਦੇਖਿਓ ਤੁਹਾਨੂੰ ਫਰਕ ਪੈ ਜਾਂਦਾ ਖਾ ਕੇ ਦਵਾਈ ਇਹਦੇ ਨਾਲ। ਬੈ ਵਾਦੇ ਤਾਂ ਸਭ ਦੇ ਸਰੀਰ ਹੋਏ ਵੇ ਆਪਣੇ। ਚਲੋ ਫਿਰ ਆਪਾਂ ਉਸ ਵੀਡੀਓ the and ਇੱਥੇ ਹੀ ਕਰਦੇ ਹਾਂ, ਇਹਨੂੰ ਢੱਕ ਦਿੰਦੇ ਹਾਂ। ਹੁਣ ਤਾਂ ਹਟ ਗਈ ਰਿੱਝਣੋਂ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਤੁਸੀਂ ਵੀ ਬਣਾ ਕੇ ਖਾਇਓ, ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿੱਦਾਂ ਲੱਗੀ ਆ। ਜੇ ਚੈਨਲ 'ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।